ਇਸ ਤੋਂ ਬਾਅਦ ਕਵਿਤਾ ਜੀ ਤੇ ਸ਼੍ਰੀਮਤੀ ਸੁਮਨ ਦੱਤਾ ਜੀ, ਉਹ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦਾ ਚਿੰਨ੍ਹ ਭੇਟ ਕਰਕੇ ਮੋਦੀ ਜੀ ਨੂੰ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦਾ ਚਿੰਨ੍ਹ ਭੇਟ ਕਰਨਗੇ। ਇਸ ਤੋਂ ਬਾਅਦ ਭਾਰਤੀ ਜੰਜੂਆ ਜੀ ਤਲਵਾਰ ਭੇਟ ਕਰਕੇ ਮੋਦੀ ਜੀ ਦਾ ਪੰਜਾਬ ਦੀ ਧਰਤੀ ਤੇ ਸਵਾਗਤ ਕਰਨਗੇ। ਭਾਰਤੀ ਜੰਜੂਆ ਜੀ। ਹੁਣ ਮੈਂ ਬਹੁਤ ਸਮਾਂ ਲੰਬਾ ਤੁਹਾਡੇ ਤੇ ਨਾ ਰਹਿੰਦਾ ਹੋਇਆ ਦੇਸ਼ ਦੇ ਪ੍ਰਧਾਨ
जय श्री राम। और यहां चार बार सांसद रहे मेरे बहुत।
ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਭਾਈ ਮੋਦੀ, ਤੁਸੀਂ ਸਾਰੇ ਹੀ ਬਹੁਤ ਹੀ ਸੂਝਵਾਨ, ਸਮਝਦਾਰ ਸ਼ੋਭਿਤ ਹੋ ਅਤੇ ਸਟੇਜ ਤੇ ਵੀ ਬਹੁਤ ਹੀ ਸਤਿਕਾਰਤ ਹਸਤੀਆਂ ਬੈਠੀਆਂ ਨੇ। ਜੇ ਇਹਨਾਂ ਦੇ ਸਾਹਮਣੇ
ਸਰਕਾਰ ਤੋਂ ਆਉਂਦਾ ਵਾ, ਮੇਰੇ ਕਹਿਣ ਤੋਂ ਭਾਵ ਹਰ ਸਹੂਲਤ ਵਾ, ਚਾਹੇ ਉਹ ਮੁਲਾਜ਼ਮਾਂ ਦਾ ਤਨਖਾਹਾਂ ਨੇ ਜਾਂ ਜਿੰਨੀ ਤਰੱਕੀ ਹੈ। ਪਹਿਲੀ ਤਰੀਕ ਨੂੰ ਮੋਦੀ ਜੀ ਦੇ ਹੱਕ 'ਚ ਵੋਟਾਂ ਪਾ ਕੇ ਦੁਬਾਰਾ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਕੇ ਤੇ ਦੇਸ਼ ਨੂੰ ਹੋਰ ਅੱਗੇ ਲੈ ਕੇ ਚੱਲਿਓ। ਇਹ
ਭਾਰਤੀ ਜਨਤਾ ਪਾਰਟੀ। ਹੁਣ ਮੈਂ
ਮੈਂਬਰ ਦਾ ਪਾਰਲੀਮੈਂਟ ਬਣੇ ਤੇ ਸਾਡਾ ਪਾਰਲੀਮੈਂਟ ਤਰੱਕੀ ਕਰੇ, ਸਾਡੀ ਬੱਬੂ ਜੀ ਆਵਾਜ਼ ਬਣਨ। ਮੈਂ ਇਸੇ ਤਰ੍ਹਾਂ ਹੀ ਪਾਰਲੀਮੈਂਟ ਅੰਮ੍ਰਿਤਸਰ ਤੋਂ ਉਮੀਦਵਾਰ ਰਾਂਗੇ ਕਿ ਤਗੜੇ ਹੋ ਕੇ ਬੀਜੇਪੀ ਦੇ ਪੱਖ 'ਚ ਵੋਟਾਂ ਪਾ ਕੇ, ਜਿੱਥੋਂ ਸਾਨੂੰ ਮੋਦੀ ਜੀ ਨੇ ਹਮੇਸ਼ਾ ਹੀ ਗਰੀਬ ਜਨਤਾ ਨੂੰ ਉਹਨਾਂ ਨੇ ਯਾਦ ਨਹੀਂ ਸੀ ਕੀਤਾ ਤੇ ਮੋਦੀ ਜੀ ਨੇ ਉਹਨਾਂ ਨੂੰ ਬਾਲ ਦਿਵਸ ਦੇ ਰੂਪ ਦੇ ਵਿੱਚ ਯਾਦ ਕਰਕੇ ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਇਸੇ ਤਰ੍ਹਾਂ ਹੀ ਜਿੰਨਾ ਵੀ ਵਿਕਾਸ ਦਾ ਕੰਮ ਪ੍ਰਧਾਨ ਮੰਤਰੀ ਜੀ ਦੀ ਰਹਿਨਮਾਈ ਹੇਠ ਹੋ ਰਿਹਾ, ਜਿੰਨਾ ਸੜਕਾਂ ਦਾ ਜਾਲ ਵਿਛਿਆ, ਜੋ ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਆ ਕਿ ਭਾਰਤ ਨੂੰ ਇਹਨੂੰ ਮਾਣ ਹੋਵੇ, ਮੈਂ ਸਾਰੀ ਲੀਡਰਸ਼ਿਪ ਨੂੰ ਤੇ ਸਮੁੱਚੀ ਲੀਡਰਸ਼ਿਪ ਨੂੰ ਇਹ ਵਿਸ਼ਵਾਸ ਕਿ ਜੋ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਵਾ, ਜੋ ਮੇਰੇ ਤੇ ਭਰੋ- ਤੇ ਗੁਰੂ ਗੁਰੂ ਮਹਾਰਾਜ ਦੀ ਕਿਰਪਾ ਹੋਊ ਤੇ ਆਪਾਂ ਦਿਨੇਸ਼ ਬੱਬੂ ਜੀ ਨੂੰ ਗੁਰਦਾਸਪੁਰ ਦੀ ਆਵਾਜ਼ ਬਣਾ ਕੇ, ਪਛੜਿਆ ਇਲਾਕਾ ਜਾਣਿਆ ਜਾਂਦਾ, ਬਾਰਡਰ ਦੀ ਬੈਲਟ ਆ, ਤੇ ਬੱਬੂ ਜੀ ਨੂੰ ਆਪਣੀ ਆਵਾਜ਼ ਉਹ ਤਗੜੇ ਹੋ ਕੇ।
ਜ਼ਬਰਦਸਤ ਰਿਸਪੌਂਸ ਰਿਹਾ ਹੈ। ਤੁਸੀਂ ਦੇਖਿਆ ਵੀ ਲੋਕ ਬਾਰਾਂ ਵਜੇ ਤੇ ਆ ਕੇ ਬੈਠੇ ਰਹੇ ਔਰ ਮੋਦੀ ਜੀ ਚਾਰ ਵਜੇ ਆਏ ਨੇ। ਬਹੁਤ ਜ਼ਬਰਦਸਤ ਉਤਸ਼ਾਹ ਸੀ ਔਰ ਹਰ ਹਲਕੇ ਤੋਂ ਅਹ ਜਿੱਦਾਂ ਰਵੀ ਕਾਲੋਂ ਜੀ ਮੇਰੇ ਆਪਣਾ ਹੁਣੇ ਜੁਆਇਨ ਕੀਤੇ ਨੇ, ਇਹਨਾਂ ਨੇ ਘੱਟੋ ਘੱਟ ਉੱਥੇ ਸੱਠ ਸੱਤਰ ਬੱਸਾਂ ਸੀ, ਦੋ ਤਿੰਨ ਸੌ ਕਾਰ ਸੀ। ਇਸੇ ਤਰੀਕੇ ਨਾਲ ਸਾਡੇ ਹਲਕੇ ਤੋਂ ਲੋਕਾਂ ਦਾ ਉਤਸ਼ਾਹ ਸੀ, ਉਤਸ਼ਾਹ ਸੀ ਤਾਂ ਇਹ ਕਿਸਾਨਾਂ ਨੇ ਕੋਸ਼ਿਸ਼ ਕੀਤੀ, ਰੋਕੇ, ਅੜਿੱਕੇ ਡਾਏ। ਔਰ ਮੈਂ ਉਹਨਾਂ ਨੂੰ ਕਿਹਾ ਰੋਕ ਕੇ, ਮੈਂ ਕਿਹਾ ਇਹਦੇ ਨਾਲ ਤੁਹਾਡਾ ਨੁਕਸਾਨ ਹੋ ਰਿਹਾ, ਸਾਡੀ ਪਾਰਟੀ ਤੇ ਅਗਾਂਹ ਵਧਣੀ ਹੈ, ਪਰ ਇਹਦੇ ਨਾਲ ਪੰਜਾਬ ਦਾ ਨੁਕਸਾਨ, ਤੁਸੀਂ ਪੰਜਾਬ ਦਾ ਨੁਕਸਾਨ ਨਾ ਕਰੋ। ਪੰਜਾਬ ਦੀ ਆਓ, ਕਹਿੰਦੇ ਜੀ ਸਾਨੂੰ ਉੱਥੇ ਜਾਣ ਨਹੀਂ ਦਿੰਦੇ। ਮੈਂ ਕਿਹਾ ਮੈਂ ਲੈ ਕੇ ਚੱਲਦਾ। ਸਵਾਲ ਨਹੀਂ ਅੜਿੱਕਾ ਸਵਾਲ ਤਾਂ ਮੈਂ ਕਿਹਾ ਆ ਚੱਲੀਏ, ਭੱਜ ਗਿਆ ਰਾਜੂ ਇਹਨਾਂ ਦਾ ਪ੍ਰਧਾਨ, ਪੁੱਛ ਲਓ ਵੀ ਮੇਰੇ ਕੋਲ ਭੱਜਿਆ ਕਿ ਨਹੀਂ ਇਸ ਗੱਲ ਤੇ। ਪਹਿਲੇ ਕਹਿੰਦੇ ਜੀ ਮੈਂ ਆ ਗਿਆ, ਪੰਜ ਬੰਦੇ ਲੈ ਜਾਓ। ਮੈਂ ਕਿਹਾ ਆਓ, ਫੇਰ ਭੱਜ ਗਏ, ਕਿਉਂਕਿ ਉਹਨਾਂ ਦੇ ਇੱਕੋ ਹੀ ਮੋਟਿਵ ਸੀ, ਅੜਿੱਕਾ ਪਾਣਾ। ਸਰਕਾਰ ਦੇ ਟਟਪੂੰਜੀਏ ਬਣੇ ਨੇ, ਸਰਕਾਰ ਇਹਨਾਂ ਨੂੰ ਵਰਤ ਰਹੀ ਹੈ ਤੇ ਇੱਕ ਯੂਨੀਅਨ ਦਾ ਇੱਕ ਪਾਰਟ ਛੋਟਾ ਜਿਹਾ ਉਹ ਸਰਕਾਰ ਦੇ ਅੱਗੇ ਕੰਮ ਕਰ।
ਜੁਆਇਨ ਕੀਤੇ ਆ ਤੇ ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲਿਆ। ਅੱਜ ਮੇਰਾ ਖਿਆਲ ਹੈ ਕਿ ਮੈਂ ਜਿਸ ਦਿਨ ਜੁਆਇਨ ਕੀਤਾ ਸੀ, ਉਸ ਤੋਂ ਨੈਕਸਟ ਡੇ ਮੈਂ ਯੂ ਐਸ ਚਲਾ ਗਿਆ ਸੀ, ਮੇਰੀ ਬੇਟੀ ਦੀ ਕਨਵੋਕੇਸ਼ਨ ਸੀ ਤੇ ਅੱਜ ਮੈਂ ਸਵੇਰੇ ਆਇਆ, ਪਰ ਮੈਂ ਟੈਲੀਫੋਨ ਤੇ ਸਾਰੇ ਹੀ ਆਪਣੇ ਜਿੰਨੇ ਮੇਰੇ ਸਾਥੀ ਸੀ, ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਸੀ ਤੇ ਅੱਜ ਬਹੁਤ ਵੱਡਾ ਕਾਫਲਾ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਵਿੱਚੋਂ ਮੋਦੀ ਜੀ ਦੇ ਜਿਹੜਾ ਪ੍ਰੋਗਰਾਮ ਹੋਇਆ, ਉਹਦੇ 'ਚ ਉਹਨਾਂ ਨੇ ਸ਼ਮੂਲੀਅਤ ਕੀਤੀ ਆ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਇਹ ਯਕੀਨ ਰੱਖਦਾ ਕਿ ਜਿਹੜੀ ਪਹਿਲੀ ਤਰੀਕ ਨੂੰ VOTING ਹੋਣੀ ਆ, ਉਹਦੇ ਵਿੱਚ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਬਹੁਤ ਵੱਡਾ ਹੁਲਾਰਾ ਸ੍ਰੀ ਦਿਨੇਸ਼ ਸਿੰਘ ਜੀ ਬੱਬੂ, ਜਿਹੜੇ ਸਾਡੇ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਨੂੰ ਮਿਲੇਗਾ ਤੇ ਉਹ ਸਾਡੀ ਆਵਾਜ਼ ਬਣ ਕੇ ਪਾਰਲੀਮੈਂਟ ਵਿੱਚ ਜਾ ਕੇ ਗੂੰਜਣਗੇ ਤੇ ਸਾਡੇ ਜਿਹੜਾ ਗੁਰਦਾਸਪੁਰ ਬਾਰਡਰ ਕੌਂਸਲ ਹੈ, ਪਾਰਲੀਮੈਂਟ ਕੌਂਸਟੀਚੁਐਂਸੀ, ਉਹਦਾ ਬਹੁਤ ਵਿਕਾਸ ਕਰਨਗੇ।